ਹਾਂਜੀ ਵੀਰੋ, ਭਾਵੁਕ ਬੰਦੇ ਵਾਸਤੇ, ਜਜ਼ਬਾਤੀ ਬੰਦੇ ਵਾਸਤੇ ਹਰ ਗੱਲ ਹੀ ਸਮੱਸਿਆ ਬਣ ਜਾਂਦੀ ਹੈ। ਜ਼ਿੰਦਗੀ ਵਿੱਚ ਹਮੇਸ਼ਾ ਇੰਟੈਲੀਜੈਂਟ, ਵਿਵੇਕੀ, ਸਮਝਦਾਰ ਹੋ ਕੇ ਜ਼ਿੰਦਗੀ ਜੀਣੀ ਚਾਹੀਦੀ ਹੈ। ਜਜ਼ਬਾਤੀ ਹੋ ਕੇ, ਭਾਵੁਕ ਹੋ ਕੇ ਜ਼ਿੰਦਗੀ ਜਿਉਣ ਵਾਲੇ ਬੰਦੇ ਬਹੁਤ ਮੁਸ਼ਕਲਾਂ ਵਿੱਚ ਰਹਿੰਦੇ ਆ। ਗਲੇਡੂ ਵਹਾਉਣੇ ਛੱਡ ਦਿਓ, ਅੱਥਰੂ ਵਹਾਉਣੇ ਛੱਡ ਦਿਓ ਤੇ ਸਮਝਦਾਰ ਹੋ ਕੇ ਜ਼ਿੰਦਗੀ ਜੀਵੋ। ਜਦੋਂ ਤੁਸੀਂ ਭਾਵੁਕ ਹੋ ਕੇ ਰਹਿੰਦੇ ਹੋ, ਜਜ਼ਬਾਤੀ ਹੋ ਕੇ ਰਹਿੰਦੇ ਹੋ ਤੇ ਹਮੇਸ਼ਾ ਗਲਤ ਫੈਸਲੇ ਲੈਂਦੇ ਹੋ। ਇਮੋਸ਼ਨਲੀ ਹੋਣਾ ਹੈ, ਜਜ਼ਬਾਤ ਤੇ ਹੋਣੇ ਹੀ ਚਾਹੀਦੇ ਹੈ, ਪਰ ਉਹਨਾਂ ਉੱਤੇ ਸਾਡੇ ਵਿਵੇਕ ਦਾ, ਸਾਡੀ ਸਮਝ ਦਾ ਕੁੰਡਾ ਹੋਣਾ ਚਾਹੀਦਾ ਹੈ। ਇਮੋਸ਼ਨਲੀ ਇੰਟੈਲੀਜੈਂਟ ਬਣ ਕੇ ਜ਼ਿੰਦਗੀ ਜਿਉਣੀ ਹੈ, ਵਿਵੇਕੀ ਬਣ ਕੇ ਜ਼ਿੰਦਗੀ ਜਿਉਣੀ ਹੈ। ਭਾਵੁਕ ਬੰਦਾ, ਜਜ਼ਬਾਤੀ ਬੰਦਾ ਜ਼ਿੰਦਗੀ ਸੋਹਣੀ ਨਹੀਂ ਜੀਂਦਾ, ਰੋਂਦਾ ਹੀ ਰਹਿੰਦਾ।